ਓਏ, ਉਹ ਪਿਆ ਡੱਬਾ ਚੱਕ ਲਾ, ਰਵਿੰਦਰ।
ਬੜੀ ਖੁਸ਼ੀ ਦੀ ਗੱਲ ਹੈ, ਸਾਡੀ ਅਕੈਡਮੀ ਦਾ ਬਲਰਾਮ ਐਸੇ ਗਰਾਊਂਡ 'ਚ ਵਰਕ ਲਾ ਕੇ ਗਿਆ ਔਰ ਐਸੇ ਗਰਾਊਂਡ 'ਚ ਅੱਜ ਵਰਦੀ ਪਾ ਕੇ ਮੁੰਡਾ ਆਇਆ ਹੈਗਾ ਅੱਜ। ਬੜੀ ਖੁਸ਼ੀ ਹੁੰਦੀ ਹੈ, ਬਹੁਤ ਵਧੀਆ ਲੱਗਦਾ। ਆਹੀ ਸਾਥੀਆਂ ਦੇ ਇਸੇ ਗਰਾਊਂਡ ਦੇ ਵਿੱਚ ਮੁੰਡੇ ਨੇ ਵਰਕ ਲਾਇਆ। ਕਿਵੇਂ ਲੱਗਦਾ ਅੱਜ ਵਰਦੀ ਪਾ ਕੇ ਹੁਣ?
ਬਹੁਤ ਵਧੀਆ ਲੱਗਦਾ ਸਰ।
ਹੈਂ?
ਬਹੁਤ ਵਧੀਆ।
ਯਾਦ ਆਉਂਦੀਆਂ ਗਰਾਊਂਡ ਦੀਆਂ?
ਹਾਂਜੀ, ਯਾਦ ਆਉਂਦੀ ਹੈ ਜੀ।
ਹੈਂ?
ਹਾਂਜੀ, ਬਹੁਤ ਯਾਦ ਆਉਂਦੀ ਹੈ ਜੀ।
ਇਹਦੇ ਨਾਲੋਂ ਘੱਟ ਆ ਉੱਥੇ ਕੁੱਟ ਕੇ ਨਹੀਂ?
ਬਸ ਸਰ, ਤੁਸੀਂ ਜੋ ਸਿਖਾਇਆ ਉਹੀ ਸਭ ਕੁਝ ਉੱਥੇ ਹੈਗਾ ਜੀ। ਤੇ ਅੱਜ ਜੋ ਕੁਝ ਬਣਿਆ, ਤੁਹਾਡੀ ਕਿਰਪਾ ਨਾਲ ਬਣਿਆ, ਤੁਹਾਡੀ ਮਿਹਨਤ ਕਰਨ ਨਾਲ ਬਣਿਆ ਜੀ। ਤੇ ਜੋ ਕੁਝ ਦਿੱਤਾ ਹੈ, ਗਰਾਊਂਡ ਨੇ ਦਿੱਤਾ ਹੈ ਜੀ। ਇੱਥੇ ਮਿਹਨਤਾਂ ਲਾਈਆਂ ਤਾਂ ਮੁੱਲ ਮੁੜਿਆ ਜੀ। ਤੇ ਰੱਬ ਸਾਰਿਆਂ ਨੂੰ ਕਾਮਯਾਬ ਕਰੇ ਜੀ।
ਵਧੀਆ।